ਲੁਕ ਛਿਪ ਕੇ ਕੀਤੀਆਂ ਗਈਆਂ ਮੀਟਿੰਗਾਂ, ਚੁੱਪ ਚਪੀਤੇ ਗੁਪਤ ਮੀਟਿੰਗਾਂ ਨੇ ਪੰਜਾਬ ਅਤੇ ਅਕਾਲੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਹਲਚਲ ਤੇਜ਼ ਕਰ ਦਿੱਤੀ ਹੈ, ਹਨੇਰੀਆਂ ਲਿਆ ਦਿੱਤੀਆਂ ਨੇ। ਲਗਾਤਾਰ ਚੰਡੀਗੜ੍ਹ 'ਚ ਹੋਈਆਂ ਗੁਪਤ ਮੀਟਿੰਗਾਂ ਅਤੇ ਇਸ ਦੇ ਨਾਲ ਨਵੀਂ ਚਰਚਾ ਛਿੜੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾ ਰਿਹਾ। ਕਦੋਂ ਕੀਤਾ ਜਾ ਰਿਹਾ ਹੈ, ਕੀ ਚਰਚਾ ਹੋਈ ਹੈ, ਕਿਹੜੀ ਕਿਹੜੀ ਮੀਟਿੰਗ ਜਿਹੜੀ ਚੁੱਪ ਚਪੀਤੇ ਰਾਤ ਦੇ ਹਨੇਰਿਆਂ ਦੇ ਵਿੱਚ ਕੀਤੀਆਂ ਗਈਆਂ ਨੇ, ਕੌਣ-ਕੌਣ ਸ਼ਾਮਲ ਸੀ ਇਹਨਾਂ ਵਿੱਚ, ਇਹ ਸਾਰੀ ਜਾਣਕਾਰੀ ਤੁਹਾਨੂੰ ਖੋਲ੍ਹ ਕੇ ਦੱਸਣੀ ਹੈ। ਅਕਾਲੀ ਸਿਆਸਤ ਦੀਆਂ ਨਵੀਆਂ ਕਰਵਟਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਅਤੇ ਉਸ ਦਾ ਸੰਕਟ ਦਿਨੋਂ ਦਿਨ ਡੂੰਘਾ ਹੁੰਦਾ ਜਾਂਦਾ ਹੈ ਤੇ ਇਸ ਡੂੰਘੇ ਸੰਕਟ ਦੇ ਵਿਚਕਾਰ ਖਬਰਾਂ ਆਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਕਈ ਅਹਿਮ ਆਗੂਆਂ ਦੇ ਨਾਲ ਲੁਕ ਛਿਪ ਕੇ, ਚੋਰੀ ਛਿਪੇ, ਰਾਤ ਦੇ ਹਨੇਰਿਆਂ 'ਚ ਚੁੱਪ ਚਪੀਤੇ ਗੁਪਤ ਮੀਟਿੰਗਾਂ ਖੜਕਾਈਆਂ ਨੇ, ਜਿਨ੍ਹਾਂ ਦੀ ਖਬਰ ਮੀਡੀਆ ਨੂੰ ਨਹੀਂ ਦਿੱਤੀ ਗਈ, ਜਿਨ੍ਹਾਂ ਦੀ ਖਬਰ ਜਾਣਕਾਰ ਹਲਕਿਆਂ ਤੱਕ ਪਹੁੰਚਣੀ ਔਖੀ ਕੀਤੀ ਗਈ, ਪਰ ਆਖਰਕਾਰ ਸੂਤਰ ਸੂਤਰ ਹੁੰਦੇ ਆ, ਉਹਨਾਂ ਤੱਕ ਇਹ ਗੱਲਾਂ ਅੱਪੜ ਗਈਆਂ। ਦਰਅਸਲ ਸੁਖਬੀਰ ਸਿੰਘ ਬਾਦਲ ਦੀ ਚੰਡੀਗੜ੍ਹ ਸਥਿਤ 9 ਸੈਕਟਰ ਵਾਲੀ ਰਿਹਾਇਸ਼ ਦੇ ਉੱਤੇ ਲਗਾਤਾਰ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੈਂਬਰ, ਜ਼ਿਲ੍ਹਾ ਪ੍ਰਧਾਨ ਅਤੇ ਹੋਰ ਅਹੁਦੇਦਾਰ ਉਹਨਾਂ ਨੂੰ ਮਿਲੇ, ਸੁਖਬੀਰ ਸਿੰਘ ਬਾਦਲ ਨੂੰ ਮਿਲੇ ਤੇ ਚਰਚਾ ਕੀਤੀ ਗਈ ਹੈ ਕਿ ਜਨਵਰੀ ਦੇ ਪਹਿਲੇ ਹਫ਼ਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇਗਾ, ਅਸਤੀਫਾ ਮਨਜ਼ੂਰ ਕੀਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਪਸ਼ਟ ਹੁਕਮ ਨੇ। ਹੁਕਮ ਤਾਂ ਕਈ ਹੋਰ ਵੀ ਨੇ, ਉਹਨਾਂ ਬਾਰੇ ਅੱਗੇ ਜਾ ਕੇ ਦੱਸਦੇ ਹਾਂ ਕਿ ਉਸ ਬਾਰੇ ਅਕਾਲੀ ਲੀਡਰਸ਼ਿਪ ਕੀ ਸੋਚਦੀ ਹੈ। 7 ਮੈਂਬਰੀ ਕਮੇਟੀ ਬਣੇਗੀ ਕਿ ਨਹੀਂ ਬਣੇਗੀ, ਇਸ ਬਾਰੇ ਵੀ ਚਰਚਾ ਜਿਹੜੀ ਆ ਉਹ ਇਹਨਾਂ ਮੀਟਿੰਗਾਂ 'ਚ ਹੋਈ ਦੱਸੀ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਨੇ ਆਪਣੀ ਰਿਹਾਇਸ਼ ਤੇ ਕੋਰ ਕਮੇਟੀ, ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਦੇ ਨਾਲ ਗੱਲਬਾਤ ਕੀਤੀ। ਇਸ ਗੱਲਬਾਤ ਦੇ ਵਿੱਚ ਇਹਨਾਂ ਆਗੂਆਂ ਨੇ ਦੱਸਿਆ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਨਾਲ ਚੱਲਣ ਦਾ ਭਰੋਸਾ ਦਿੱਤਾ ਤੇ ਵਰਕਿੰਗ ਕਮੇਟੀ ਨੇ ਇਹ ਕਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਉਹ ਜਨਵਰੀ ਦੇ ਪਹਿਲੇ ਹਫ਼ਤੇ ਮਨਜ਼ੂਰ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਜਾਣੂ ਕਰਵਾਇਆ ਜਾਵੇਗਾ। ਜਾਣਕਾਰ ਹਲਕੇ ਦੱਸਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਮੀਟਿੰਗਾਂ ਦੇ ਵਿੱਚ ਧਰਾਤਲ ਦੇ ਜ਼ਮੀਨੀ ਪੱਧਰ ਦੇ ਹਾਲਾਤ ਜਾਣੇ। ਜ਼ਿਆਦਾਤਰ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਨਾਲ ਚੱਲਣ ਦਾ ਭਰੋਸਾ ਦਿੱਤਾ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਚਰਚਾ ਇਹ ਹੈ ਕਿ ਉਹਨਾਂ ਦਾ ਅਸਤੀਫਾ ਜਨਵਰੀ 'ਚ ਪ੍ਰਵਾਨ ਹੋਣਾ ਹੈ, ਅਕਾਲ ਤਖਤ ਸਾਹਿਬ ਨੂੰ ਸੂਚਿਤ ਕੀਤਾ ਜਾਣਾ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ ਵੀ ਗੱਲ ਹੈ ਕਿ ਅਸਤੀਫੇ ਬਾਰੇ, ਕਿਉਂਕਿ ਪਹਿਲਾਂ ਤਾਂ ਇਹਨਾਂ ਨੇ ਧਾਰਮਿਕ ਸਜ਼ਾ ਦਾ ਹਵਾਲਾ ਦਿੱਤਾ, ਫਿਰ ਸ਼ਹੀਦੀ ਸਭਾ ਦਾ ਹਵਾਲਾ ਦਿੱਤਾ, ਇਸ ਸਭ ਕਾਸੇ ਦੇ ਵਿੱਚ ਹੁਣ ਇਹ ਅਕਾਲੀ ਲੀਡਰ ਮਹਿਸੂਸ ਕਰਨ ਲੱਗੇ ਹੈ, ਜਾਣਕਾਰ ਜੋ ਦੱਸਦੇ ਹੈ ਕਿ ਉਹ ਚਾਹੁੰਦੇ ਆ ਕਿ ਅਸੀਂ ਇਹ ਸੁਨੇਹਾ ਨਾ ਦਈਏ ਕਿ ਇਹ ਅਕਾਲੀ ਲੀਡਰ ਹੰਕਾਰੀ ਨੇ, ਇਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਇਸ ਕਰਕੇ ਜਿਹੜਾ ਸੰਗਤ 'ਚ ਸੁਨੇਹਾ ਨਾ ਜਾਵੇ ਕਿ ਅਕਾਲੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਮੰਨਣ ਤੋਂ ਇਨਕਾਰੀ ਹੈ, ਤਾਂ ਉਸ ਤੋਂ ਬਚਣ ਦੇ ਲਈ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾਣਾ। ਦੂਜੇ ਪਾਸੇ ਕਿਉਂਕਿ 7 ਮੈਂਬਰੀ ਕਮੇਟੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹਦੇ 'ਚ ਅਕਾਲੀ ਦਲ ਵੈਸੇ ਤਾਂ ਇਹ ਅੜਚਨ ਕੋਈ ਨਹੀਂ, ਇਹ ਤਾਂ ਅਕਾਲੀ ਦਲ ਸੋਚੀ ਸਮਝੀ ਅੜਚਨ ਹੈ ਕਿ ਇੱਕ ਸਾਂਝੀ ਕਮੇਟੀ ਆ ਜਾਊਗੀ, ਫਿਰ ਅਸੀਂ ਆਪਣੇ ਮਨ। ਹੁਣ ਸੁਖਬੀਰ ਸਿੰਘ ਬਾਦਲ ਨੇ ਕੀ ਹੁਕਮ ਦਿੱਤੇ ਨੇ ਇਹਨਾਂ? ਸੁਖਬੀਰ ਸਿੰਘ ਬਾਦਲ ਨੇ ਹੁਕਮ ਦਿੱਤੇ ਨੇ ਕਿ ਜਿਹੜੇ ਮੇਰੇ ਨਾਲ ਲੀਡਰਸ਼ਿਪ ਦੇ ਨਾਲ, ਯਾਨੀ ਕਿ ਮੇਰੇ ਨਾਲ ਚੱਲਣ ਵਾਲੇ ਵਿਅਕਤੀ ਹੋਣ, ਉਹਨਾਂ ਦੀ ਮੈਂਬਰਸ਼ਿਪ ਕੱਟੀ ਜਾਵੇ ਤੇ ਉਹ ਜਿਹੜੇ ਵਫਾਦਾਰ ਹੋਣ ਲੀਡਰਸ਼ਿਪ ਪ੍ਰਤੀ ਉਹਨਾਂ ਨੂੰ ਹੀ ਡੈਲੀਗੇਟ ਬਣਾਇਆ ਜਾਵੇ, ਹੋਰ ਕੋਈ ਨਾ ਬਣਾਇਓ। ਹੋਰ ਕੋਈ ਜੇ ਚਾਹੁੰਦਾ ਹੈ ਅਕਾਲੀ ਦਲ ਦਾ ਮੈਂਬਰ ਬਣਨਾ, ਹੋਰ ਨਾ ਬਣੇ, ਸਿਰਫ ਮੇਰੇ ਵਫਾਦਾਰ ਬਣਾਇਓ ਤਾਂ ਜੋ ਮੈਂ ਪ੍ਰਧਾਨ ਫੇਰ ਬਣ ਜਾ। ਇਹ ਸਥਿਤੀ ਪੈਦਾ ਕੀਤੀ ਜਾ ਰਹੀ ਹੈ। ਹੁਣ 7 ਮੈਂਬਰੀ ਕਮੇਟੀ ਦੇ ਤਾਂ ਅਕਾਲੀ ਦਲ ਬੜਾ, ਡਾਕਟਰ ਦਲਜੀਤ ਸਿੰਘ ਚੀਮਾ ਦੀ ਜੋ ਗੱਲਾਂ ਆਈਆਂ ਸਾਹਮਣੇ ਕਿ ਉਹ ਕਹਿੰਦੇ ਨੇ ਕਿ ਉਹ ਔਖਾ ਹੈ ਜੀ, ਸੰਵਿਧਾਨਿਕ ਸੰਕਟ ਹੈ, ਸਾਡਾ ਚੋਣ ਨਿਸ਼ਾਨ ਜਾ ਸਕਦਾ ਤੱਕੜੀ। ਕਿਤੇ ਨਹੀਂ ਜਾਂਦਾ ਚੋਣ ਨਿਸ਼ਾਨ ਤੱਕੜੀ, ਕਿਵੇਂ ਚੱਲ ਜੂਗਾ ਚੋਣ ਨਿਸ਼ਾਨ ਤੱਕੜੀ? ਨਹੀਂ ਜਾਂਦਾ ਚੋਣ ਨਿਸ਼ਾਨ ਤੱਕੜੀ। ਇਸ ਤੋਂ ਪਹਿਲਾਂ ਵੀ ਕਿਹੜਾ ਤੁਹਾਡਾ ਚੋਣ ਨਿਸ਼ਾਨ ਤੱਕੜੀ ਸੀ? ਇਸ ਤੋਂ ਪਹਿਲਾਂ ਵੀ ਤਾਂ ਅਕਾਲੀ ਦਲ ਕਾਂਗਰਸ ਦੇ ਦੋ ਬਲਦਾਂ ਵਾਲੇ ਚੋਣ ਨਿਸ਼ਾਨ ਤੇ ਚੋਣਾਂ ਲੜਦਾ ਰਿਹਾ ਉਹਨਾਂ ਦੇ ਨਾਲ ਰਲ ਕੇ। ਇਸ ਤੋਂ ਪਹਿਲਾਂ ਕਿਹੜਾ ਤੁਹਾਡਾ ਚੋਣ ਨਿਸ਼ਾਨ ਤੱਕੜੀ ਸੀਗਾ? ਕੁੱਲ ਮਿਲਾ ਕੇ ਜਾਣਕਾਰੀ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋ ਰਿਹਾ, 7 ਮੈਂਬਰੀ ਕਮੇਟੀ ਤੋਂ ਕਲਟੀ ਮਾਰੀ ਜਾ ਰਹੀ ਹੈ, ਵਰਕਰਾਂ ਨੂੰ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਕਿ ਸਿਰਫ ਸੁਖਬੀਰ ਸਿੰਘ ਬਾਦਲ ਦੇ ਵਫਾਦਾਰਾਂ ਨੂੰ ਮੈਂਬਰ ਬਣਾਉਣਾ ਹੈ, ਕੋਈ ਦੂਜਾ ਅਕਾਲੀ ਦਲ 'ਚ ਸ਼ਾਮਲ ਨਾ ਹੋ ਸਕੇ। ਤੇ ਇਹ ਇਸੇ ਕਰਕੇ ਹੈ ਕਿ 7 ਮੈਂਬਰੀ ਕਮੇਟੀ ਆ ਗਈ, ਫਿਰ ਬਹੁਤ ਸਾਰੇ ਲੋਕ ਸ਼ਾਮਲ ਹੋਣਗੇ, ਫਿਰ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ ਤੈਅ ਨਹੀਂ, ਫਿਰ ਔਖਾ ਹੋ ਜਾਏਗਾ। ਤੇ ਇਹ ਵੀ ਕਿਹਾ ਗਿਆ ਕਿ ਜਨਵਰੀ ਦੇ ਪਹਿਲੇ ਹਫ਼ਤੇ ਹੀ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ ਜਾਵੇ। ਫਿਰ ਅਕਾਲ ਤਖਤ ਸਾਹਿਬ ਦੇ ਹੁਕਮ ਕਿੱਥੇ ਗਏ? ਇੱਕ ਹੁਕਮ ਨੂੰ ਤੁਸੀਂ ਕਿਉਂ ਨਹੀਂ ਮੰਨ ਰਹੇ ਜਿਹੜਾ ਸਭ ਤੋਂ ਜ਼ਰੂਰੀ ਤੇ ਅਹਿਮ ਹੁਕਮ ਹੈ? ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਵੀ ਜ਼ਰੂਰੀ ਹੁਕਮ ਉਹ ਹੈ ਕਿ ਜਿਹਨੇ ਅਕਾਲੀ ਦਲ ਨੂੰ ਸਹੀ ਲੀਹ ਤੇ ਲੈ ਕੇ ਆਉਣਾ। ਕੁੱਲ ਮਿਲਾ ਕੇ ਅਕਾਲੀ ਆਪਣੇ ਲਈ ਆਪਣਾ ਟੋਆ ਜਿਹੜਾ ਉਹ ਪੁੱਟ ਰਹੇ ਨੇ, ਆਪਣੀ ਕਬਰ ਆਪ ਪੁੱਟ ਰਹੇ ਨੇ। ਜੇਕਰ ਇਸੇ ਹਾਲਾਤਾਂ ਦੇ ਚੱਲਦੇ ਰਹੇ, ਸੁਖਬੀਰ ਸਿੰਘ ਬਾਦਲ ਦੇ ਵਫਾਦਾਰ ਪਹਿਲਾਂ ਹੀ ਪਾਰਟੀ ਦੇ ਵਿੱਚ ਬਹੁਤ ਨੇਗੇ, ਫਿਰ ਹੋਰ ਕਿੰਨੇ ਕੁ ਭਰਤੀ ਕਰ ਲਓਗੇ? ਤੇ ਉਹਨਾਂ ਨੇ ਕਿਹੜਾ ਚੰਨ ਚਾੜ੍ਹ ਲਏ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਪਹਿਲਾਂ ਵਫਾਦਾਰ ਇੱਥੇ ਮੌਜੂਦ ਨੇ? ਉਹਨਾਂ ਨੇ ਕਿਹੜਾ ਅਕਾਲੀ ਦਲ ਨੂੰ 117 'ਚ 110 ਸੀਟਾਂ ਲਿਆ ਕੇ ਦਿੱਤੀਆਂ, ਜਾਂ ਪੰਥਕ ਮੁੱਦੇ ਹੱਲ ਕਰਾ ਲਏ, ਬੰਦੀ ਸਿੰਘ ਛਡਵਾ ਲਏ, ਜਾਂ ਫਰਾਂਸ ਦੇ ਵਿੱਚ ਪੱਗ ਦਾ ਮਸਲਾ ਹੱਲ ਕਰਵਾ ਲਿਆ, ਜਾਂ ਖੁੱਲ੍ਹੇ ਦਰਸ਼ਨ ਦੀਦਾਰਾਂ ਦੇ ਲਈ ਨਨਕਾਣਾ ਸਾਹਿਬ ਦੇ ਲਈ ਕੋਈ ਕੰਮ ਕਰ ਲਿਆ? ਤਾਂ ਕੁਛ ਵੀ ਨਹੀਂ ਹੋਇਆ। ਪੰਥ ਦੇ ਮੁੱਦੇ ਜਿਉਂ ਦੇ ਤਿਉਂ ਨੇ, ਅਕਾਲੀ ਦਲ ਜਮਾਂ ਹੀ ਹੇਠ ਆ ਗਿਆ। ਜੇ ਸੁਖਬੀਰ ਸਿੰਘ ਬਾਦਲ ਦੇ ਵਫਾਦਾਰਾਂ ਨੇ ਪਾਰਟੀ ਉੱਚੀ ਚੁੱਕਣੀ ਹੁੰਦੀ ਤਾਂ ਪਹਿਲਾਂ ਵੀ ਚੁੱਕ ਦਿੰਦੇ। ਸੋ ਇਹ ਸੋਚਣ ਸਮਝਣ ਦੀ ਲੋੜ ਹੈ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਮੰਨਣ ਦੀ ਲੋੜ ਹੈ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪਹਿਲੇ ਹਫ਼ਤੇ ਪ੍ਰਵਾਨ ਹੋ ਜਾਂਦਾ ਹੈ, ਫਿਰ ਅਗਲੀ ਗੱਲ ਹੋਣੀ ਹੈ ਕਿ ਅਕਾਲ ਤਖਤ ਸਾਹਿਬ ਦਾ ਦੂਜਾ ਹੁਕਮਨਾਮਾ ਜਿਹੜਾ ਸਭ ਤੋਂ ਵੱਡਾ ਹੈ ਉਹ ਇਹ ਹੈ ਕਿ 7 ਮੈਂਬਰੀ ਕਮੇਟੀ ਬਣਾਈ ਜਾਵੇ, ਉਹਨੂੰ ਕੰਮਕਾਜ ਦਿੱਤਾ ਜਾਂਦਾ ਜਾਂ ਨਹੀਂ, ਜਾਂ ਉਸ ਤੋਂ ਕਲਟੀ ਮਾਰੀ ਜਾਂਦੀ ਹੈ, ਇਹ ਤਾਂ ਹੁਣ ਸਮਾਂ ਦੱਸੇਗਾ।